ਤੁਹਾਨੂੰ ਦੱਸ ਦਈਏ ਕਿ ਵੇਰਕਾ ਦੁੱਧ ਦੇ ਉਤਪਾਦਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ। ਲੱਸੀ ਦੇ ਪੈਕੇਟ ਹੋਇਆ ਪੈਂਤੀ ਰੁਪਏ ਜਿਹੜਾ ਕਿ ਪੈਕੇਟ। ਤਾਂ ਤੁਹਾਨੂੰ ਦੱਸ ਦਈਏ ਕਿ ਲੱਸੀ ਦੀ ਮਾਤਰਾ ਹੋਈ ਅੱਠ ਸੌ ਐਮ ਐਲ ਤੋਂ ਨੌ ਸੌ ਐਮ ਐਲ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਖੀਰ ਦਾ ਪੈਕੇਟ ਪੱਚੀ ਰੁਪਏ ਦੇ ਵਿੱਚ ਹੁਣ ਉਪਲਬਧ ਹੋਏਗਾ। ਤਾਂ ਖੀਰ ਦੀ ਮਾਤਰਾ ਹੁਣ ਜਿਹੜੀ ਹੈ ਇੱਕ ਸੌ ਅੱਸੀ ਗ੍ਰਾਮ ਪਹਿਲਾਂ ਮਿਲਦੀ ਸੀ, ਹੁਣ ਦੋ ਸੌ ਗ੍ਰਾਮ ਜਿਹੜੀ ਹੈ ਉਹ ਹੋ ਗਈ ਹੈ। ਉੱਥੇ ਕੀਮਤ ਦੇ ਵਿੱਚ ਵੀ ਵਾਧਾ ਹੈ। ਨਵੀਂ ਪੈਕਿੰਗ ਸ਼ਨੀਵਾਰ ਤੋਂ ਬਾਜ਼ਾਰ ਦੇ ਵਿੱਚ ਜਿਹੜੀ ਕਿ ਉਹ ਸ਼ੁਰੂ ਹੋਈ ਗਈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਕੀਮਤਾਂ ਘਟਾਉਣ ਦਾ ਜਿਹੜਾ ਕਿ ਐਲਾਨ ਕੀਤਾ ਸੀ। ਵੇਰਕਾ ਦੁੱਧ ਦੇ ਉਤਪਾਦਾਂ ਦੀਆਂ ਕੀਮਤਾਂ ਜਿਹੜੀਆਂ ਕਿ ਉਸ ਦੇ ਵਿੱਚ ਵਧੀਆਂ ਨੇ। ਲੱਸੀ ਦਾ ਪੈਕੇਟ ਜਿਹੜਾ ਕਿ ਪੈਂਤੀ ਰੁਪਏ ਦਾ ਕਰ ਦਿੱਤਾ ਗਿਆ।